ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ ਤੁਹਾਨੂੰ ਇੱਕ ਉਹ ਸੀ ਡਾਊਟ ਸੀ ਕਿ ਤੁਹਾਡੀ ਮੈਰਿਟ ਲਿਸਟ ਕਿੱਥੇ ਹੈ, ਤਾਂ ਉਹ ਅਸੀਂ ਟੈਲੀਗ੍ਰਾਮ ਚੈਨਲ ਤੇ ਅਪਲੋਡ ਕੀਤੀ ਹੈ। ਤਾਂ ਤੁਹਾਨੂੰ ਇਸ ਵੀਡੀਓ 'ਚ ਆਪਾਂ ਥੋੜ੍ਹੀ ਜਿਹੀ ਇਨਫੋਰਮੇਸ਼ਨ ਵੀ ਦੇ ਦੇਵਾਂਗੇ, ਤਾਂ ਇਸ ਵੀਡੀਓ ਨਾਲ ਬਣੇ ਰਹੀਓ। ਸਭ ਤੋਂ ਪਹਿਲਾਂ ਜਨਤਕ ਸੂਚਨਾ। ਮੈਰੀਟੋਰੀਅਸ ਸੁਸਾਇਟੀ ਵੱਲੋਂ ਜਾਰੀ ਕੀਤੀ ਗਈ ਜਨਤਕ ਸੂਚਨਾ ਨੰਬਰ ਦੀ ਲਗਾਤਾਰਤਾ ਵਿੱਚ ਸੂਚਿਤ ਕੀਤਾ ਜਾਂਦਾ ਹੈ ਕਿ ਮੈਰੀਟੋਰੀਅਸ ਸਕੂਲਾਂ ਵਿੱਚ 11ਵੀਂ ਜਮਾਤ ਦੇ ਦਾਖਲੇ ਸੰਬੰਧੀ ਪਹਿਲਾਂ ਤਿੰਨ ਕੌਂਸਲਿੰਗਾਂ ਉਪਰੰਤ ਖਾਲੀ ਰਹਿ ਗਈ ਸੀਟਾਂ ਨੂੰ ਓਪਨ ਕੈਟੇਗਰੀ ਵਿੱਚ ਮੈਰਿਟ ਅਨੁਸਾਰ ਭਰਨ ਲਈ ਮੈਰੀਟੋਰੀਅਸ ਸਕੂਲਾਂ ਦੀ ਸਾਂਝੀ ਪ੍ਰਵੇਸ਼ ਪ੍ਰੀਖਿਆ ਵਿੱਚ ਸਾਰੇ ਯੋਗ ਪਾਏ ਗਏ ਉਮੀਦਵਾਰਾਂ ਦੀ ਚੌਥੀ ਅਤੇ ਅੰਤਿਮ ਕੌਂਸਲਿੰਗ ਮਿਤੀ 4/8/2025 ਨਾਲ ਨੱਥੀ ਲਿਸਟ ਵਿੱਚ ਦਰਸਾਏ ਗਏ ਸਕੂਲ ਸੰਸਥਾ ਵਿੱਚ ਕਰਵਾਈ ਜਾਵੇਗੀ। ਹਦਾਇਤਾਂ: ਉਮੀਦਵਾਰ ਦਰਸਾਏ ਸਥਾਨ ਤੇ ਸਵੇਰੇ 8:30 ਵਜੇ ਰਿਪੋਰਟ ਕਰਨਗੇ। ਸਵੇਰੇ 11 ਵਜੇ ਤੋਂ ਬਾਅਦ ਕਿਸੇ ਵੀ ਉਮੀਦਵਾਰ ਨੂੰ ਹਾਜ਼ਰ ਨਹੀਂ ਕਰਵਾਇਆ ਜਾਵੇਗਾ। ਸੀਟਾਂ ਦੀ ਵੰਡ ਕਰਨ ਉਪਰੰਤ ਫਾਈਨਲ ਰਿਜ਼ਲਟ ਅਗਲੇ ਦਿਨ ਸਵੇਰੇ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕੀਤਾ ਜਾਵੇਗਾ। ਚੁਣੇ ਗਏ ਵਿਦਿਆਰਥੀ ਤੁਰੰਤ ਆਪਣੇ ਅਲੋਟ ਕੀਤੇ ਗਏ ਸਕੂਲ ਵਿੱਚ ਰਿਪੋਰਟ ਕਰਨਾ ਲਾਜ਼ਮੀ ਬਣਾਉਣਗੇ। ਤਾਂ ਇਹ ਸੀ ਜਿਹੜੀ ਤੁਹਾਡੀ ਇਹ ਮੈਰਿਟ ਲਿਸਟ ਹੈ, ਇਹ 'ਚ ਜਿੰਨੇ ਵੀ ਕੁਆਲੀਫਾਈਡ ਬੱਚੇ ਸੀ, ਉਹਨਾਂ ਸਾਰਿਆਂ ਦਾ ਨਾਮ ਦਿੱਤਾ ਗਿਆ ਹੈ। ਜਿੰਨੇ ਮਾਰਕਸ ਦੇ ਹਿਸਾਬ ਨਾਲ ਅਕੋਰਡਿੰਗ ਉਹ ਸੀਟਸ ਦੇ ਦੇ ਦੇਣਗੇ ਐਂਡ ਫਾਈਨਲ ਲਿਸਟ ਉਹ 5 ਤਰੀਕ ਨੂੰ ਅਪਲੋਡ ਕਰ ਦੇਣਗੇ। ਆ ਦੇਖ ਸਕਦੇ ਹੋ ਤੁਸੀਂ, ਇਸ ਦੀ ਆਪਾਂ PDF ਹੈ ਜਿਹੜੀ ਉਹ ਟੈਲੀਗ੍ਰਾਮ ਚੈਨਲ ਤੇ ਅਪਲੋਡ ਕੀਤੀ ਹੈ, ਕਿਉਂਕਿ ਪੇਜਿਸ ਬਹੁਤ ਜ਼ਿਆਦਾ ਨੇ ਤੇ ਦਿਖਾਣੇ ਵੀਡੀਓ ਦੇ ਵਿੱਚ ਬਹੁਤ ਔਖੇ ਹੋ ਜਾਣਗੇ ਐਂਡ ਤੁਹਾਨੂੰ ਵੀ ਸਮਝ ਨਹੀਂ ਆਉਣਾ। ਗਰਲਸ ਦੀ ਮੈਰਿਟ ਲਿਸਟ ਵੀ ਆਪਾਂ ਟੈਲੀਗ੍ਰਾਮ ਦੇ ਉੱਤੇ ਅਪਲੋਡ ਕਰ ਦਿੱਤੀ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਕੁਆਲੀਫਾਈਡ ਆਲ ਸਟੂਡੈਂਟਸ ਦੀ ਲਿਸਟ ਹੈ ਇਹ, ਉਹਨਾਂ ਦੇ ਨਾਮ ਇਹਨਾਂ ਨੇ ਦੇ ਦਿੱਤੇ ਹਨ and counselling date and reporting time ਵੀ ਲਿਖ ਦਿੱਤਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਤੁਹਾਡੇ ਲਈ ਅਜਿਹੀ ਇਨਫੋਰਮੇਸ਼ਨ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਲਾਈਕ, ਕਮੈਂਟ ਅਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰ ਲਿਓ ਜੀ। ਧੰਨਵਾਦ।